ਇਹ ਚੋਰ ਚੰਦਰੇ ਕਿਸੇ ਤੇ ਨਹੀਂ ਕਰਦੇ ਰਹਿਮ ਦੋਸਤੋ। Nawanshahr ਵਿੱਚ ਮੋਟਰਸਾਈਕਲ ਚੋਰਾਂ ਦਾ ਤਹਿਲਕਾ ਪੂਰਾ ਹੈ ਕਾਇਮ ਦੋਸਤੋ, ਤਹਿਲਕਾ ਪੂਰਾ ਹੈ ਕਾਇਮ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾਈ ਲੈਂਦੇ ਹੋ, ਮੋਟਰਸਾਈਕਲ 'ਚ ਸਪਲੈਂਡਰ ਮੋਟਰਸਾਈਕਲ ਦੀਆਂ ਬਹੁਤ ਚੋਰੀਆਂ ਹੋ ਰਹੀਆਂ। ਸਾਥੀਓ, ਅਸੀਂ ਥੋੜ੍ਹੀ ਦੇਰ ਪਹਿਲਾਂ ਇੱਕ ਵੀਡੀਓ ਚਲਾਈ, ਇੱਕ ਨੌਜਵਾਨ ਜਿਸ ਦਾ ਨਾਮ ਵਰਮਾ ਹੈ, ਉਸ ਦਾ ਮੋਟਰਸਾਈਕਲ ਵਾਪਸ ਦਵਾਇਆ। 4153 ਮੋਟਰਸਾਈਕਲ ਜਿਹੜਾ ਉਹਨੂੰ ਵਾਪਸ ਮਿਲ ਗਿਆ। PB-32 Nawanshahr ਦੇ ਦਰਸ਼ਕਾਂ ਦੇ ਸਿਹਰਾ ਜਾਂਦਾ ਇਸ ਚੀਜ਼ ਦਾ। ਪਰ ਅੰਦਰ ਜਦੋਂ ਅਸੀਂ ਇਨਫੋਰਮ ਕਰਨਗੇ ਥਾਣੇ ਦੇ ਤਾਂ ਵੀਰ ਮਿਲੇ ਆ, ਇਹਨਾਂ ਦਾ ਮੋਟਰਸਾਈਕਲ ਵੀ ਚੱਕ ਹੋਇਆ। ਔਰ ਵੱਡੀ ਗੱਲ ਇਹ ਆ ਕਿ ਸਕਰੀਨ ਤੇ ਤੁਹਾਡੇ ਜਿਹੜੀ ਤਸਵੀਰ ਚੱਲ ਰਹੀ ਹੈ ਉਹ ਚੋਰ ਦੀ ਤਸਵੀਰ ਹੈ। ਚੋਰ ਨੂੰ ਆਪਾਂ ਪਛਾਣਨਾ ਹੈ ਤੇ ਇਸ ਵੀਰ ਦੀ ਵੀ ਮਦਦ ਕਰਨੀ ਹੈ। ਇਹਨੇ ਵੀ ਬੜੀ ਮਿਹਨਤ ਨਾਲ ਮੋਟਰਸਾਈਕਲ ਲਿਆ ਸੀਗਾ, 2-3 ਦਿਨ ਤੋਂ ਗੇੜੇ ਮਾਰ ਰਹੇ ਆ, ਥਾਂ ਥਾਂ ਤੇ ਭਟਕ ਗਏ ਤਾਂ ਜੋ ਸਪਲੈਂਡਰ ਮੋਟਰਸਾਈਕਲ ਇਹਨਾਂ ਦਾ ਵਾਪਸ ਮਿਲੇ। ਲੇਕਿਨ ਸਪਲੈਂਡਰ ਮੋਟਰਸਾਈਕਲ ਤਾਂ ਹੀ ਵਾਪਸ ਮਿਲਣਾ ਜੇ ਚੋਰ ਦੀ ਪਛਾਣ ਹੋ ਸਕੇਗੀ। ਸਕਰੀਨ ਤੇ ਤਸਵੀਰ ਚੱਲ ਰਹੀ ਹੈ, ਇਹ ਚੋਰ ਦਾ ਚਿਹਰਾ ਪਛਾਣ ਲਓ। ਤਸਵੀਰ ਜਿਹੜੀ ਸਾਫ਼-ਸਾਫ਼ ਨਜ਼ਰ ਆ ਰਹੀ ਹੈ, ਚਿਹਰਾ ਸਾਫ਼-ਸਾਫ਼ ਨਜ਼ਰ ਆ ਰਿਹਾ। ਇਹ ਚੋਰ ਤੁਹਾਡੇ ਮੁਹੱਲੇ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਸ਼ਹਿਰ ਦਾ, ਤੁਹਾਡੇ ਵਾਰਡ ਦਾ, ਤੁਹਾਡਾ ਗਵਾਂਢੀ ਹੈ, ਤਾਂ ਕਿਰਪਾ ਕਰਕੇ ਇਤਲਾਹ ਕਰ ਦੇਣੀ ਆ। ਬਾਈ ਜੀ, ਹੁਣ ਪੂਰੀ ਸਿਚੁਏਸ਼ਨ ਦੱਸੋ, ਮੋਟਰਸਾਈਕਲ ਕਿੱਦਣ ਚੱਕ ਹੋਇਆ, ਕਿੱਥੋਂ ਚੱਕ ਹੋਇਆ?
ਸਰ, ਇਹ ਮੋਟਰਸਾਈਕਲ ਪਰਸੋਂ ਰਾਤ ਨੂੰ 2 ਵਜੇ, 2:30 ਵਜੇ ਬੰਦਾ ਆਇਆ, ਉਹਨੇ ਮੋਟਰਸਾਈਕਲ ਦਾ ਲੋਕ ਤੋੜਿਆ। ਪਲਸਰ ਮੋਟਰਸਾਈਕਲ ਸੀਗਾ 125 ਸੀਸੀ, ਬਲੈਕ ਕਲਰ ਹੈ, UK 07 DT 99, UK 07 DT 9906 ਉਹਦਾ ਨੰਬਰ ਹੈਗਾ।
UK
ਉਹਨੇ ਲੋਕ ਤੋੜਿਆ, ਤੋੜ ਕੇ ਉਹ ਬੰਦਾ ਉੱਧਰੋਂ ਚਲਾ ਗਿਆ। ਉਸ ਤੋਂ ਬਾਅਦ ਬੰਦਾ ਪੈਦਲ ਆਇਆ, ਪੈਦਲ ਆਉਣ ਤੋਂ ਬਾਅਦ ਬੰਦਾ ਮੋਟਰਸਾਈਕਲ ਰੇੜ ਕੇ ਲੈ ਗਿਆ। ਆਪਣੇ ਕੋਲ ਵੀਡੀਓ ਵੀ ਹੈਗੀ, ਸਭ ਕੁਝ।
ਕਿੱਥੋਂ ਚੱਕ ਹੋਇਆ ਇਹ?
ਇਹ ਹੋਇਆ ਸਰ ਜੀ ਗੁੰਮਟਾ ਮਹੱਲਾ, ਉਮਟਾ ਮਹੱਲਾ Nawanshahr.
ਉਮਟਾ ਮਹੱਲੇ ਚੋਂ, ਸਰ ਦੀ ਸਭ ਤੋਂ ਵਸੋਂ ਵਾਲੀ ਜਗ੍ਹਾ ਸ਼ਹਿਰ ਦੀ, ਸ਼ਹਿਰ ਦੇ ਵਿੱਚੋਂ ਵਿੱਚ।
ਹਾਂਜੀ ਸਰ, ਹਾਂਜੀ, ਵਿੱਚੋਂ ਵਿੱਚ ਸਰ, ਵਿੱਚੋਂ ਵਿੱਚ।
ਤੇ ਕੋਈ ਪਤਾ ਲੱਗਾ ਵੀ ਕਿੱਧਰਲੇ ਪਾਸੇ ਗਿਆ? ਕੋਈ ਸੀਸੀਟੀਵੀ ਖੰਗਾਲੇ?
ਨਹੀਂ ਸਰ, ਇਹ ਜੇ ਆਫਿਸ ਤੋਂ, ਮੇਰੇ ਆਫਿਸ ਜਿੱਥੋਂ ਮੋਟਰਸਾਈਕਲ ਇਹਨੇ ਚੱਕਿਆ ਸੀਗਾ, ਉੱਤੋਂ ਇਹ ਆਪਣੀ ਰਾਹੋਂ ਸਾਈਡ ਨੂੰ ਆਇਆ, ਗਲੀ ਤੋਂ ਪੈਦਲ ਆਇਆ ਬੰਦਾ, ਨੰਗੇ ਪੈਰੀ ਸੀਗਾ, ਮੋਟਰਸਾਈਕਲ ਰੇੜ ਕੇ ਲੈ ਗਿਆ।
ਰਾਤ ਨੂੰ 2:30 ਵਜੇ।
ਰਾਤ ਨੂੰ 2:30-3 ਵਜੇ ਦਾ ਟਾਈਮ ਸੀਗਾ ਜੀ। ਹਾਂਜੀ।
ਤਾਂ ਇੱਕ ਵਾਰੀ ਫਿਰ ਤੋਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਉਸ ਚੋਰ ਦੀਆਂ ਜਿਹਨੇ ਇਹਨਾਂ ਦਾ ਪਲਸਰ ਮੋਟਰਸਾਈਕਲ ਚੱਕਿਆ। ਯੂਕੇ ਨੰਬਰ ਹੈ, ਉੱਤਰਾਖੰਡ ਦਾ ਨੰਬਰ ਹੈ, ਇੰਗਲੈਂਡ ਦਾ ਨਾ ਸਮਝ ਜਾਈਓ। ਤੇ ਇਹ ਚੋਰ ਦੀ ਤਸਵੀਰ ਆਪਾਂ ਪਛਾਣਨੀ ਹੈ, ਵੀਰ ਦੀ ਮਦਦ ਕਰਨੀ ਹੈ। ਹਾਲਾਂਕਿ ਪਰਦੇਸੀ ਨੇ, ਆਪਣੇ ਪੰਜਾਬ ਤੋਂ ਤਾਂ ਨਹੀਂ ਲੱਗਦੇ ਤੁਸੀਂ, ਪਰ ਫਿਰ ਵੀ ਆਪਾਂ ਪੰਜਾਬੀਆਂ ਨੇ ਰਲ ਮਿਲ ਕੇ ਆਪਣੇ ਵੀਰ ਦੀ ਮਦਦ ਕਰਨੀ ਹੈ।
ਨਹੀਂ ਨਹੀਂ ਸਰ, ਬਾਹਰੋਂ ਆਏ।
ਦੇਸ਼ ਦਾ ਸਾਂਝਾ, ਭਾਈਚਾਰਾ ਦਾ ਸਾਂਝਾ, ਆਪਾਂ ਮਦਦ ਕਰਨੀ ਤਾਂ ਜੋ ਉਹਨਾਂ ਦਾ ਮੋਟਰਸਾਈਕਲ ਵਾਪਸ ਮਿਲ ਸਕੇ। ਮੋਟਰਸਾਈਕਲ ਦਾ ਨੰਬਰ ਕਿੰਨਾ ਤੇ ਮੋਟਰਸਾਈਕਲ ਦਾ ਮਾਡਲ ਕਿਹੜਾ?
ਸਰ, ਮੋਟਰਸਾਈਕਲ ਦਾ ਮਾਡਲ ਹੈਗਾ 2020, ਮੋਬਾਈਲ ਉਹਦਾ ਨੰਬਰ ਹੈਗਾ UK 07 DT 9906, black colour 6, ਬਲੈਕ ਕਲਰ, 125 ਸੀਸੀ।
9906, black colour ਦਾ। ਠੀਕ ਹੈ ਜੀ।
ਹਾਂਜੀ
ਤੇ ਆਪਣਾ ਫੋਨ ਨੰਬਰ ਵੀ ਸਾਂਝਾ ਕਰ ਦਿਓ।
ਸਰ, ਆਪਣਾ 99680 71448, 71448।
99680 71448।
ਪਰ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਪਰਿਵਾਰਕ ਮੈਂਬਰ ਨੇ, ਇਹਨਾਂ ਦੀ ਵੀ ਮਦਦ ਕਰਨਗੇ, ਜਿਵੇਂ ਵਰਮੇ ਮੁੰਡੇ ਦੀ ਅੱਜ ਮਦਦ ਕੀਤੀ ਹੈ, ਔਰ ਉਮੀਦ ਕਰਦੇ ਹਾਂ ਮੋਟਰਸਾਈਕਲ ਬਹੁਤ ਜਲਦੀ ਇਹਨਾਂ ਤੱਕ ਵਾਪਸ ਪਹੁੰਚੇ। ਪਰ ਫਿਰ ਤੋਂ ਇਹ ਚੋਰ ਜਿਹਦੀ ਤਸਵੀਰ ਚੱਲ ਰਹੀ ਹੈ, ਇਹਨੂੰ ਪਛਾਣਨਾ ਹੈ, ਇਤਲਾਹ ਕਰਨਾ ਹੈ, ਇਹਨਾਂ ਨੂੰ ਕਾਲ ਕਰ ਦੇਣੀ, ਸਾਨੂੰ ਕਾਲ ਕਰ ਦੇਣੀ ਆ। ਸਾਡਾ ਨੰਬਰ ਹੈ 83601-01573, 98784 43970। ਇਸ ਨੰਬਰ ਤੇ ਕਾਲ ਕਰਕੇ ਇਤਲਾਹ ਕਰ ਦੇਣੀ ਹੈ ਤਾਂ ਜੋ ਚੋਰ ਫੜਿਆ ਜਾਵੇ ਤੇ ਇਹਨਾਂ ਦਾ ਮੋਟਰਸਾਈਕਲ ਵਾਪਸ ਮਿਲੇ। ਪਰ ਇੱਕ ਮੈਂ ਇੱਥੇ ਸਵਾਲ ਜ਼ਰੂਰ ਚੱਕਣਾ ਚਾਹਾਂਗਾ ਕਿ ਇਹ ਚੇਨ ਡਿਸਮੈਂਟਲ ਕਿਉਂ ਨਹੀਂ ਹੋ ਰਹੀ? ਦੇਖੋ, ਆਪਾਂ ਚਿੱਟੇ ਵਾਲੇ ਦੀ ਗੱਲ ਕਰਦੇ ਹਾਂ ਕਿ ਚਿੱਟਾ ਬਹੁਤ ਹੈ, ਡਿਮਾਂਡ ਬਹੁਤ ਹੈ, ਪਰ ਚੋਰ ਕਿਉਂ ਨਹੀਂ ਡਿਸਮੈਂਟਲ ਹੋ ਰਹੇ? ਕੁਝ ਚੁਣਿੰਦਾ ਹੀ ਆੜ੍ਹਤੀਏ ਹਨ ਜਿਨ੍ਹਾਂ ਕੋਲ ਮੋਟਰਸਾਈਕਲ ਚੋਰੀ ਕਰਕੇ ਪੁਰਜਾ ਪੁਰਜਾ ਕਰਕੇ ਵੇਚਦੇ ਆ ਜਾਂ ਸਿੱਧਾ ਹੀ ਵੇਚ ਦਿੰਦੇ ਆ। ਤਾਂ ਕਿਉਂ ਨਹੀਂ ਜਿਹੜੇ ਚੁਣਿੰਦਾ ਆੜ੍ਹਤੀਏ, ਜਿਨ੍ਹਾਂ ਨੇ ਪੂਰੀ ਢਾਹ ਲਾਈ ਹੋਈ ਹੈ ਸਮਾਜ ਨੂੰ, ਇਹਨਾਂ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਕਰਦੇ? ਕਿਉਂ ਆਮ ਬੰਦਾ ਤੜਪਦਾ ਇੱਕ ਮਿਹਨਤ ਕਰਨ ਲਈ? ਇਹ ਵੀਰ ਪਰਦੇਸੀ ਨੇ, ਸਾਡੇ ਸੂਬੇ 'ਚ ਆਏ ਨੇ ਮਿਹਨਤ ਕਰਨ ਲਈ, ਔਰ ਇੱਥੇ ਜੇ ਇਸ ਤਰੀਕੇ ਦੇ ਇਹਨਾਂ ਨਾਲ ਧੱਕੇ ਹੋਣਗੇ, ਪਰੇਸ਼ਾਨੀਆਂ ਹੋਣਗੀਆਂ, ਧਾਂਦਲੀਆਂ ਹੋਣਗੀਆਂ, ਤਾਂ ਕੀ ਵਿਚਾਰ ਲੈ ਕੇ ਵਾਪਸ ਜਾਣਗੇ? ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ ਕਿ ਸਖਤੀ ਹੋਣੀ ਬਹੁਤ ਜ਼ਰੂਰੀ ਹੈ, ਔਰ ਜਿਹੜੇ ਲੋਕ ਇਸ ਚੇਨ 'ਚ ਜੁੜੇ ਹੋਏ ਆ ਉਹਨਾਂ ਨੂੰ ਫੜ ਕੇ ਦਬੋਚਿਆ ਜਾਣਾ ਚਾਹੀਦਾ, ਉਹਨਾਂ ਤੇ ਨਕੇਲ ਕੱਸਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।